ਇੱਕ ਦੇਸ਼ ਜਿਹਦੇ ਤੇ ਬਹੁਤ ਹੀ ਮੁਲਕਾਂ ਦੀ ਅੱਖ ਆਈ ਹੋਈ ਹੈ, ਜਿਹਦਾ ਕਿ ਨਾਂ ਹੈ Greenland.
ਦੁਨੀਆ ਦੇ ਵੱਡੇ ਵੱਡੇ ਦੇਸ਼ America, China, Russia ਇੱਕ ਆਈਲੈਂਡ ਵਾਸਤੇ ਲੜ ਰਹੇ ਨੇ। ਇਹ ਇੱਕ ਗੋਲਡਨ ਓਪਰਚੁਨਿਟੀ ਹੈ Greenland ਦੇ ਲੋਕਾਂ ਵਾਸਤੇ ਫੁੱਲ ਆਜ਼ਾਦੀ ਲੈਣ ਵਾਸਤੇ। ਇੱਕ ਪੋਲ ਦੇ ਹਿਸਾਬ ਦੇ ਨਾਲ ਇਹ ਵੀ ਨਜ਼ਰ ਆਇਆ ਕਿ 80% ਤੋਂ ਵੱਧ ਲੋਕ ਜਿਹੜੇ ਆ ਉਹ ਇੰਡੀਪੈਂਡੈਂਸ ਚਾਹੁੰਦੇ ਵੀ ਨੇ ਡੈਨਮਾਰਕ ਤੋਂ।
Of course, in the future, I will prefer independent Greenland.
ਜੇ ਮੰਨ ਲਓ USA ਇਹਦੇ ਉੱਤੇ ਆਪਣਾ ਕਬਜ਼ਾ ਜਮਾਉਂਦਾ ਜਾਂ ਇੰਡੀਪੈਂਡੈਂਟ ਸਟੇਟ ਵੀ ਬਣ ਜਾਂਦੀ ਹੈ Greenland, ਇਹ ਆਪਣੇ ਆਪ ਨੂੰ ਇਕੋਨੋਮਿਕਲੀ ਕਿੱਦਾਂ ਸਰਵਾਈਵ ਕਰ ਸਕਦਾ?
ਇੱਕ ਸੈਨੇਟ ਨੇ ਇਹ ਸੰਬੋਧਿਤ ਕਰਦਿਆਂ ਹੋਇਆਂ ਕਿਹਾ ਕਿ Greenland ਦੀ ਜਗ੍ਹਾ ਇੰਨੀ ਕੁ ਵੈਲਿਊਏਬਲ ਆ, ਜਿੱਥੇ ਵੀ ਇਹਦੀ ਕੋਸਟ ਲਾਈਨ ਦੇ ਉੱਪਰ ਤੁਸੀਂ ਡਾਰਟ ਵੀ ਸੁੱਟ ਦੋਗੇ ਨਾ, ਉੱਥੇ ਇੱਕ ਵੈਲਿਊਏਬਲ ਮਿਨਰਲ ਜਿਹੜੇ ਆ ਉਹ ਨਿਕਲਣਗੇ।
Throw a dart at any portion of the coastline and you will undoubtedly hit a potential world-class target.
ਸੰਨ 1980 ਤੋਂ ਲੈ ਕੇ 2019 ਤੱਕ ਦੇ ਜਿਹੜੇ ਰਿਸਰਚ ਹੋਈ ਹੈ ਨਾਸਾ ਵੱਲੋਂ, ਉਹਦੇ 'ਚ ਇਹ ਆਇਆ ਕਿ ਆਰਟਿਕ ਦੀ ਜਿਹੜੀ ਬਰਫ਼ ਆ ਬਹੁਤ ਤੇਜ਼ੀ ਨਾਲ ਮੈਲਟ ਕਰ ਰਹੀ ਹੈ। ਜਿਵੇਂ ਜਿਵੇਂ ਬਰਫ਼ ਮੈਲਟ ਡਾਊਨ ਹੋ ਰਹੀ ਆ।
ਜਦੋਂ ਦੇ ਟਰੰਪ ਸਾਹਿਬ ਆਏ ਨੇ ਵਜ਼ਾਰਤ 'ਚ, ਉਦੋਂ ਦਾ ਇਹ ਮੁੱਦਾ ਬਹੁਤ ਭਖਿਆ ਹੋਇਆ।
We need Greenland for national security. One way or the other, we're going to get it.
America ਨੇ ਅੱਜ ਤੱਕ ਕੋਈ ਵੀ ਕੰਟਰੀ ਆ ਦਬਕੇ ਨਾਲ ਨਹੀਂ ਤੇ ਉਹਨੂੰ ਡਰਟੀ ਤਰੀਕੇ ਨਾਲ ਢਾਹ ਲਿਆ। Greenland ਨੂੰ ਕੀ ਕਰਨਾ ਚਾਹ ਰਹੇ ਆ? Zoom Punjabi ਵੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੇਰਾ ਨਾਮ ਗੁਰਮੋਹਿਤ ਸਿੰਘ ਤੇ ਅੱਜ ਮੇਰੇ ਨਾਲ ਹੈ ਜਗਦੀਸ਼ ਸਿੰਘ ਜੀ। ਸਤਿ ਸ਼੍ਰੀ ਅਕਾਲ ਜਗਦੀਸ਼ ਸਿੰਘ ਜੀ।
ਸਤਿ ਸ਼੍ਰੀ ਅਕਾਲ ਗੁਰਮੋਹਿਤ ਸਿੰਘ ਜੀ।
ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਬਹੁਤ ਹੀ ਹੌਟ ਟੌਪਿਕ ਦੇ ਉੱਤੇ, ਇੱਕ ਦੇਸ਼ ਜਿਹਦੇ ਤੇ ਬਹੁਤ ਹੀ ਮੁਲਕਾਂ ਦੀ ਅੱਖ ਆਈ ਹੋਈ ਹੈ, ਜਿਹਦਾ ਕਿ ਨਾਂ ਹੈ Greenland.
ਜੀ।
ਜਗਦੀਸ਼ ਸਿੰਘ ਜੀ, ਸਟਾਰਟ ਕਰਦੇ ਹਾਂ Greenland ਦੀ ਇਤਿਹਾਸ ਤੋਂ। ਕੀ ਇਹਦਾ ਕੀ ਇਤਿਹਾਸ ਆ ਦੇਸ਼ ਦਾ?
ਵੇਖੋ ਗੁਰਮੋਹਿਤ ਸਿੰਘ ਜੀ, ਮੈਂ ਇਹਨੂੰ ਤਿੰਨ ਹਿੱਸਿਆਂ ਦੇ ਵਿੱਚ ਡਿਵਾਈਡ ਕਰਾਂਗਾ, ਜੀਓਗ੍ਰਾਫਿਕਲ, ਇਕਨੋਮਿਕਲ ਤੇ ਹਿਸਟੋਰੀਕਲ।
ਜੀ।
ਗੱਲ ਇਤਿਹਾਸ ਦੀ ਆਈ ਹੈ ਤੇ ਆਪਾਂ ਹਿਸਟੋਰੀਕਲ ਤੋਂ ਸ਼ੁਰੂ ਕਰਦੇ ਹਾਂ। Greenland ਨੂੰ ਬੇਸਿਕਲੀ ਡੈਨਿਸ਼ ਲੋਕਾਂ ਨੇ, ਕਿੰਗਡਮ ਆਫ ਡੈਨਮਾਰਕ ਨੇ ਕੋਲੋਨਾਈਜ਼ ਕੀਤਾ ਸੀ 1761 ਦੇ ਵਿੱਚ। ਇੱਥੇ ਲੋਕਾਂ ਦੇ ਉੱਪਰ ਇੱਕ ਭਾਸ਼ਾ ਡੈਨਿਸ਼ ਜਿਹੜੀ ਹੈ ਉਹ ਵੀ ਥੋਪੀ ਗਈ। ਇਹਦੇ ਨਾਲ ਨਾਲ Greenland ਦੇ ਵਿੱਚ ਜਿਹੜੇ ਲੋਕ ਨੇ ਉਹਨਾਂ ਦੇ ਉੱਪਰ ਕ੍ਰਿਸਚੀਅਨਿਟੀ ਜਿਹੜੀ ਹੈ ਉਹ ਵੀ ਇੰਟਰੋਡਿਊਸ ਕੀਤੀ ਗਈ ਸੀ। ਹੁਣ ਜੀਓਗ੍ਰਾਫਿਕਲੀ ਜੇ ਵੇਖੀਏ ਤੇ ਇਹਦਾ ਖੇਤਰਫਲ ਤਕਰੀਬਨ 8,36,000 ਸਕੁਏਅਰ ਮਾਈਲ ਆ। ਜੇ ਆਬਾਦੀ ਦੀ ਗੱਲ ਕਰੀਏ ਤੇ 57,000 ਲੋਕ ਨੇ ਜਿਹੜੇ ਮੋਸਟਲੀ ਇਹਦੀ ਕੋਸਟ ਲਾਈਨ ਦੇ ਉੱਪਰ ਹੀ ਰਹਿੰਦੇ ਹਨ। ਰਾਜਧਾਨੀ ਦਾ ਨਾਮ ਹੈ ਨੂਕ। ਤੇ ਜੇ ਹੁਣ ਗੱਲ ਕਰੀਏ ਇਕਨੋਮਿਕਲੀ, ਇਕਨੋਮਿਕਲੀ ਇੱਕ ਬਹੁਤ ਵੱਡਾ ਔਰ ਇੰਪੋਰਟੈਂਟ ਫੈਕਟਰ ਹੈ Greenland ਦਾ ਅੱਜ ਦੇ ਵਰਲਡ ਮੈਪ ਦੇ ਉੱਪਰ। That is the reason ਕਿ ਹਰ ਕੋਈ ਅੱਜ ਇਹਦੇ ਮਗਰ ਪੈ ਗਿਆ ਹੋਇਆ।
ਬਿਲਕੁਲ, ਇੱਥੇ ਆਉਂਦੇ ਹਾਂ ਵਾਪਸ ਭਾਜੀ। ਆਪਾਂ ਚੱਲਦੇ ਹਾਂ ਵੀ ਇਹਦਾ ਲੋਕੇਸ਼ਨ ਵਰਲਡ ਗਲੋਬ ਦੇ ਉੱਤੇ ਇਹ ਕਿੱਥੇ ਹੈ, ਦੇਸ਼ ਕਿੱਥੇ ਐਗਜ਼ਿਸਟ ਕਰਦਾ, ਕਿਹੜੇ ਇਹਦੇ ਨੇਬਰਸ ਨੇ, ਉਸ ਬਾਰੇ ਦੱਸੋ।
ਗੁਰਮੋਹਿਤ ਸਿੰਘ ਜੀ, ਇਹਦੀ ਜਿਹੜੀ ਜੀਓਗ੍ਰਾਫਿਕਲ ਲੋਕੇਸ਼ਨ ਹੈ ਨਾ ਜੀ, ਇਹ ਹੁਣ ਜੀਓਗ੍ਰਾਫੀਕਲ ਟਾਈਜ਼ ਤੇ ਇਹਦੇ ਨਾਰਥ ਅਮਰੀਕਾ ਦੇ ਨਾਲ ਹੈ।
ਹਾਂਜੀ। ਅੱਛਾ ਜੀ।
It is really close to Canada, Arctic ਤੇ Russia ਵੀ ਕਹਿ ਸਕਦੇ ਅਸੀਂ। ਹੁਣ ਪੋਲੀਟੀਕਲੀ ਇਹਦੇ ਉੱਪਰ ਇਨਫਲੂਐਂਸ ਆ ਇਸ ਟਾਈਮ ਤੇ Denmark ਦਾ। ਸੋ ਜਿਵੇਂ ਮੈਂ ਇੱਕ ਗੱਲ ਕੀਤੀ ਆ ਇਕਨੋਮਿਕਲੀ, ਮੈਂ ਇਹਦੇ ਤੇ ਥੋੜ੍ਹਾ ਜਿਹਾ ਇਲੈਬੋਰੇਟ ਕਰਨਾ ਚਾਹਾਂਗਾ। ਹਾਲ ਹੀ ਦਿਨਾਂ ਦੇ ਵਿੱਚ ਇੱਕ ਮੀਟਿੰਗ ਹੋਈ ਹੈ ਜੀ ਸੈਨੇਟ ਦੇ ਵਿੱਚ, ਵਾਈਟ ਹਾਊਸ 'ਚ, ਫੈਬਰੂਅਰੀ 12 2025 ਦੇ ਵਿੱਚ। ਇੱਕ ਸੈਨੇਟ ਨੇ ਇਹ ਸੰਬੋਧਿਤ ਕਰਦਿਆਂ ਹੋਇਆਂ ਕਿਹਾ ਕਿ Greenland ਦੀ ਜਗ੍ਹਾ ਇੰਨੀ ਕੁ ਵੈਲਿਊਏਬਲ ਆ, ਜਿੱਥੇ ਵੀ ਇਹਦੀ ਕੋਸਟ ਲਾਈਨ ਦੇ ਉੱਪਰ ਤੁਸੀਂ ਡਾਰਟ ਵੀ ਸੁੱਟ ਦੋਗੇ ਨਾ, ਉੱਥੇ ਇੱਕ ਵੈਲਿਊਏਬਲ ਮਿਨਰਲ ਜਿਹੜੇ ਆ ਉਹ ਇੱਥੋਂ ਨਿਕਲਣਗੇ। ਸੋ ਜਿੰਨੇ ਸਾਰੀ ਦੁਨੀਆ ਦਾ ਧਿਆਨ ਇਸ ਟਾਈਮ ਦੇ ਉੱਪਰ ਅਟਰੈਕਟ ਕੀਤਾ ਹੋਇਆ। ਤੇ ਮੋਰ ਓਵਰ ਜਿਹੜਾ Denmark ਹੈ, ਅੱਜ ਦੀ ਡੇਟ ਤੱਕ ਵੀ, ਹਾਲਾਂਕਿ ਇੱਕ ਇੰਡੀਪੈਂਡੈਂਟ ਕੰਟਰੀ ਵੱਲੋਂ ਕਹਿ ਸਕਦੇ ਕਿ ਉਹਨਾਂ ਦੀ ਆਪਣੀ ਪਾਰਲੀਮੈਂਟ ਆ, ਆਪ ਉੱਥੋਂ ਦੇ ਲੋਕ ਸਰਕਾਰ ਚੁਣਦੇ ਨੇ, ਪਰ ਇਨਫਲੂਐਂਸ ਅਜੇ ਵੀ Denmark ਦਾ, ਕਿਉਂਕਿ Denmark ਇੱਕ ਉਹਦੀ ਇੱਕ ਜੀਓਗ੍ਰਾਫੀਕਲ ਲੋਕੇਸ਼ਨ ਹੋਣ ਕਰਕੇ ਇੱਕ ਬੈਂਚ ਤੇ ਬਹਿਣ ਦੇ ਹੱਕਦਾਰ ਬਣ ਜਾਂਦਾ, ਜਿਹੜੇ ਬੈਂਚ ਤੇ Russia, China ਤੇ America ਤੇ ਕੈਨੇਡਾ ਵਰਗੀਆਂ ਕੰਟਰੀਆਂ ਬਹਿੰਦੀਆਂ ਹਨ।
ਬਹੁਤ ਵਧੀਆ ਜੀ। Greenland ਦੇ ਆਪਣੇ ਲੋਕ ਜਿਹੜੇ ਉੱਥੋਂ ਦੇ ਮੂਲ ਨਿਵਾਸੀ ਨੇ, ਜਿਹੜਾ ਕਿ ਤੁਸੀਂ ਨਾਂ ਲਿਆ ਹੁਣੇ, ਉਹਨਾਂ ਦਾ ਮੰਨਣਾ ਕੀ ਆ?
ਹੂੰ ਹੂੰ
ਉਹ ਕੀ ਕਹਿੰਦੇ ਆ ਵੀ ਉਹ Denmark ਨਾਲ ਰਹਿਣਾ ਚਾਹੁੰਦੇ ਆ ਜਾਂ ਇਹ ਕੀ ਕਨਫਲਿਕਟ ਪੈਦਾ ਹੋ ਰਿਹਾ ਦੇਸ਼ਾਂ ਦੇ ਵਿੱਚ, ਵੀ ਕਿਉਂ ਇੱਧਰ ਧਿਆਨ ਜਾ ਰਿਹਾ?
ਵੈਲ ਗੁਰਮੀਤ ਸਿੰਘ ਜੀ, ਗੱਲ ਇਸ ਤਰ੍ਹਾਂ ਵਾ ਕਿ Greenland ਦੇ ਲੋਕ ਵੀ ਭਲੀ ਭਾਂਤੀ ਜਾਣਦੇ ਹਨ ਕਿ ਉਹ ਇਸ ਟਾਈਮ ਤੇ ਕਿੰਗਡਮ ਆਫ Denmark ਦੇ ਅੰਡਰ ਹਨ। ਜਿਵੇਂ ਕਿ ਮੈਂ ਪਹਿਲਾਂ ਵੀ ਦੱਸਿਆ ਕਿ ਕਿੰਗਡਮ ਆਫ Denmark ਇਸ ਟਾਈਮ ਦੇ ਉੱਪਰ ਉਹਨਾਂ ਨੂੰ, ਜਿਵੇਂ Denmark ਅੱਜ ਦੀ ਡੇਟ ਦੇ ਵਿੱਚ ਕੰਟਰੀ ਹੈ, ਯੂਰਪੀਅਨ ਯੂਨੀਅਨ ਦਾ ਹਿੱਸਾ ਹੈ। ਯੂਰਪੀਅਨ ਯੂਨੀਅਨ ਦੇ ਹਿੱਸੇ ਦੇ ਨਾਲ ਨਾਲ ਉਹ ਨੇਟੋ ਦਾ ਵੀ ਇੱਕ ਮੈਂਬਰ ਹੈ। ਉਹ 500 ਮਿਲੀਅਨ ਯੂਰੋ ਦੀ ਮਦਦ ਤੇ ਪਹੁੰਚਾਉਂਦੇ ਹਨ Greenland ਦੇ ਵਿੱਚ ਹਰ ਸਾਲ।
ਹੂੰ
ਪਰ ਜੇ ਤੁਸੀਂ ਡਿਵਾਈਡ ਕਰੋ ਤੇ ਉਹ 500 ਮਿਲੀਅਨ ਯੂਰੋ ਤਕਰੀਬਨ 1000 ਯੂਰੋ ਦੇ ਵੀ ਲਗਭਗ ਲਾਗੇ ਬੰਨੇ ਨਹੀਂ ਬਣਦਾ ਉਹਨਾਂ ਦੀ ਪਾਪੂਲੇਸ਼ਨ ਦੇ ਹਿਸਾਬ ਨਾਲ।
ਜੀ।
ਜਦੋਂ ਅੱਜ ਦੀ ਡੇਟ ਦੇ ਵਿੱਚ ਇਹ ਕਹਿ ਸਕਦੇ ਕਿ ਇੱਕ ਮੌਕਾ, ਇੱਕ ਗੋਲਡਨ ਓਪਰਚੁਨਿਟੀ Greenland ਦੇ ਲੋਕਾਂ ਦੇ ਹੱਥ 'ਚ ਆਈ ਆ, ਜਿੱਥੇ ਦੁਨੀਆ ਦੇ ਵੱਡੇ ਵੱਡੇ ਦੇਸ਼ ਜਿਵੇਂ ਅਮਰੀਕਾ, China, Russia ਅੱਜ ਇਸ ਟਾਪੂ ਵਾਸਤੇ, ਇੱਕ ਆਈਲੈਂਡ ਵਾਸਤੇ ਲੜ ਰਹੇ ਨੇ। ਇਹ ਇੱਕ ਗੋਲਡਨ ਓਪਰਚੁਨਿਟੀ ਹੈ Greenland ਦੇ ਲੋਕਾਂ ਵਾਸਤੇ, ਉਹਨਾਂ ਨੂੰ ਸਾਬਿਤ ਕਰਨ ਵਾਸਤੇ, ਫੁੱਲ ਆਜ਼ਾਦੀ ਲੈਣ ਵਾਸਤੇ, ਜਿਹਦੇ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਰੈਫਰੈਂਡਮ ਹੁੰਦਾ ਨਜ਼ਰ ਆਏਗਾ। ਤੇ ਇੱਕ ਪੋਲ ਦੇ ਹਿਸਾਬ ਦੇ ਨਾਲ ਇਹ ਵੀ ਨਜ਼ਰ ਆਇਆ ਕਿ 80% ਤੋਂ ਵੱਧ ਲੋਕ ਜਿਹੜੇ ਆ ਉਹ ਇੰਡੀਪੈਂਡੈਂਸ ਚਾਹੁੰਦੇ ਵੀ ਨੇ Denmark ਤੋਂ। ਪਰ ਇਹਦਾ ਮਤਲਬ ਇਹ ਨਹੀਂ ਆ ਕਿ ਉਹ ਅਮਰੀਕਾ ਦੀ 51st state ਜਿਵੇਂ ਆ ਉਹ ਬਣਨਾ ਚਾਹੁੰਦੇ ਆ। ਉਹ ਇੰਡੀਪੈਂਡੈਂਟ ਕੰਟਰੀ ਜ਼ਰੂਰ ਚਾਹੁੰਦੇ ਹਨ ਤੇ ਇਹ ਡੈਫੀਨਿਟਲੀ ਬਣਦੀ ਵੀ ਹੈ। ਜਿੰਨੇ ਵੈਲਿਊਏਬਲ ਮਿਨਰਲ ਇਸ ਟਾਈਮ ਤੇ Greenland ਦੇ ਵਿੱਚ ਨੇ, ਉਹ ਇੱਕ ਟੇਬਲ ਟਾਕ ਵੀ ਕਰਨਾ ਚਾਹੁੰਦੇ ਹਨ ਵੱਡੀਆਂ ਵੱਡੀਆਂ ਕੰਟਰੀਆਂ ਨਾਲ, ਸੋ that ਕਿ ਇੰਪੋਰਟ ਐਕਸਪੋਰਟ ਦੇ ਸਿਲਸਿਲੇ ਦੇ ਥਰੂ ਉਹਨਾਂ ਦੀ ਕੰਟਰੀ ਦੀ ਜਿਹੜੀ ਡਿਵੈਲਪਮੈਂਟ ਆ ਹੁਣ ਨੈਕਸਟ ਲੈਵਲ ਤੇ ਪਹੁੰਚ ਸਕੇ, ਜੋ ਅੱਜ ਤੱਕ ਇੱਕ ਕਾਈਂਡ ਆਫ ਮੈਂ ਸਮਝ ਸਕਦਾ ਕਿ ਸਟਾਪ ਹੀ ਰਹੀ ਹੈ।
ਜ਼ਰੂਰੀ ਹੈ ਜੀ, ਬਿਲਕੁਲ ਜ਼ਰੂਰੀ ਹੈ ਇਹਨਾਂ ਦੇ ਲੋਕਾਂ ਵਾਸਤੇ, ਆਪਣੀ ਸੈਲਫ ਆਇਡੈਂਟੀਟੀ ਐਸਟੈਬਲਿਸ਼ ਕਰਨ ਵਾਸਤੇ ਬਹੁਤ ਜ਼ਰੂਰੀ ਹੈ। ਇਹਦੇ ਨਾਲ ਹੀ ਇੱਕ ਚੀਜ਼ ਹੋਰ ਦੱਸੋ ਵੀ America ਦਾ ਕੀ ਯੋਗਦਾਨ ਆ Greenland ਦੇ ਵਿੱਚ? ਅਮਰੀਕਾ ਕੀ ਕਰ ਰਿਹਾ? Greenland ਨੂੰ ਅਬੋਲਿਸ਼ ਕਰਨਾ ਚਾਹੁੰਦਾ?
ਗੁਰਮੋਹਿਤ ਸਿੰਘ ਜੀ, ਇਹ ਨਵੀਂ ਗੱਲ ਨਹੀਂ ਹੈ ਕਿ ਅਮਰੀਕਾ ਹੁਣੇ-ਹੁਣੇ Greenland ਦੇ ਵਿੱਚ ਇੰਟਰਸਟਿਡ ਹੋਇਆ। ਅਮਰੀਕਾ ਦਾ ਇੰਟਰਸਟ Greenland ਦੇ ਉੱਪਰ ਅੱਜ ਤੋਂ 70-80 ਸਾਲ ਪਹਿਲੇ ਵੀ ਹੋਇਆ ਸੀ, ਜਦੋਂ ਅਮਰੀਕਾ ਨੇ 100 ਮਿਲੀਅਨ ਡਾਲਰ ਗੋਲਡ ਦੇ ਰੂਪ ਦੇ ਵਿੱਚ ਡੈਨਮਾਰਕ ਨੂੰ ਪੇਸ਼ਕਸ਼ ਕੀਤੀ ਸੀ ਇਹ ਖਰੀਦਣ ਦੀ, ਜਦ ਕਿ ਡੈਨਮਾਰਕ ਵੱਲੋਂ ਇਹ ਚੀਜ਼ ਡਿਨਾਈ ਕਰ ਦਿੱਤੀ ਗਈ ਤੇ ਦੋਵਾਂ ਦੇਸ਼ਾਂ ਦੇ ਵਿਚਕਾਰ ਇੱਕ ਸਮਝੌਤਾ ਹੋਇਆ ਕਿ ਇਹ ਚੀਜ਼ ਨੂੰ ਅਸੀਂ ਵਰਲਡ ਨੂੰ ਡਿਸਕਲੋਜ਼ ਨਹੀਂ ਕਰਾਂਗੇ। ਹਾਲਾਂਕਿ ਇਹ ਚੀਜ਼ ਲੇਟਰ ਔਨ ਡਿਸਕਲੋਜ਼ ਪਬਲਿਕਲੀ ਹੋ ਚੁੱਕੀ ਸੀ। ਹੁਣ ਜੇ ਗੱਲ ਕਰੀਏ ਸਿਕਿਉਰਿਟੀ ਦੀ ਅਮਰੀਕਾ ਦਾ, ਜਿਵੇਂ ਮੈਂ ਪਹਿਲਾਂ ਇਸ ਚੀਜ਼ ਦੇ ਉੱਪਰ ਬਿਆਨ ਕੀਤਾ ਸੀ ਕਿ ਅਮਰੀਕਾ ਨੇ ਆਲਰੇਡੀ ਇੱਕ ਨੇਵਲ ਬੇਸ ਉਸ ਟਾਈਮ ਦੇ ਉੱਪਰ ਪਿਟੋਫਿਕ ਦੇ ਵਿੱਚ ਬਣਾਇਆ ਹੋਇਆ। ਸੋ ਕਹਿ ਸਕਦੇ ਹਾਂ ਕਿ ਪਿਛਲੇ ਲੰਬੇ ਅਰਸੇ ਤੋਂ ਅਮਰੀਕਾ ਸਿਕਿਉਰਿਟੀ ਪ੍ਰੋਵਾਈਡ ਕਰਦਾ ਆ ਰਿਹਾ ਹੈ Greenland ਨੂੰ। ਹੁਣ Greenland ਦੇ ਲੋਕ ਇੰਟਰਫੇਰੈਂਸ ਤੇ ਭਾਵੇਂ ਨਾ ਚਾਹਣ, ਪਰ ਸਿਕਿਉਰਿਟੀ ਤੇ ਜ਼ਰੂਰ ਚਾਹਣਗੇ। ਮੈਂ ਇੱਥੇ ਇੱਕ ਚੀਜ਼ ਰੈਫਰੈਂਸ ਦੇ ਆਧਾਰ ਦੇ ਉੱਪਰ ਜ਼ਰੂਰ ਕਹਿਣਾ ਚਾਹੁੰਦਾ ਕਿ ਮਾਰਕ ਜੇਕਬਸਨ ਜਿਹੜੇ ਨੇ, ਇੱਕ ਕਾਫੀ ਐਕਸਪਰਟ ਨੇ ਆਰਟਿਕ ਦੇ ਉੱਪਰ ਤੇ Royal Danish Army Defence College ਦੇ ਜਿਹੜੇ ਆ ਡੈਨਮਾਰਕ ਦੇ ਵਿੱਚ ਇੱਕ ਅਹੁਦਾ ਵੀ ਰੱਖਦੇ ਹਨ, ਉਹਨਾਂ ਨੇ ਵੀ ਇਹ ਗੱਲ ਬਿਆਨ ਕੀਤੀ ਹੈ ਕਿ ਜੇ ਡੈਨਮਾਰਕ ਆਪਣਾ ਸਾਰਾ ਮਿਲਟਰੀ ਬਜਟ Greenland ਦੇ ਉੱਪਰ ਵੀ ਸਪੈਂਡ ਕਰ ਦੇਵੇ, ਤਾਂ ਵੀ Greenland ਨੂੰ ਸਿਕਿਉਰਿਟੀ ਪ੍ਰੋਵਾਈਡ ਨਹੀਂ ਕਰ ਸਕਦਾ। ਇਸ ਕਰਕੇ ਅਮਰੀਕਾ ਦਾ ਰੋਲ ਇੱਥੇ ਬਹੁਤ ਇੰਪੋਰਟੈਂਟ ਜਿਹੜਾ ਵਾ ਉਹ ਜਾਪਦਾ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਜ਼ਿਆਦਾ।
ਬਿਲਕੁਲ ਜੀ। ਇਹਦੇ ਇਕਨੋਮਿਕ ਬੈਨੀਫਿਟ ਕੀ ਆ ਜੇ ਮੰਨ ਲਓ USA ਇਹਦੇ ਉੱਤੇ ਆਪਣਾ ਕਬਜ਼ਾ ਜਮਾਉਂਦਾ ਜਾਂ ਇੰਡੀਪੈਂਡੈਂਟ ਸਟੇਟ ਵੀ ਬਣ ਜਾਂਦੀ ਹੈ Greenland, ਇਹ ਆਪਣੇ ਆਪ ਨੂੰ ਇਕਨੋਮਿਕਲੀ ਕਿੱਦਾਂ ਸਰਵਾਈਵ ਕਰ ਸਕਦਾ?
ਵੈਲ, ਇੱਥੇ ਜੋ ਸਟ੍ਰੈਟਜੀ Greenland ਦੇ ਲੋਕਾਂ ਜਾਂ Greenland ਦੀ ਸਰਕਾਰ ਵੱਲੋਂ ਅਪਣਾਈ ਜਾ ਰਹੀ ਆ, ਫਸਟ ਥਿੰਗ ਫਸਟ ਕਿ ਜਿਹਦੇ ਚ ਆਫ ਕੋਰਸ ਉਹਨਾਂ ਨੂੰ ਵੀ ਪਤਾ ਕਿ ਉਹਨਾਂ ਕੋਲ ਉੱਥੇ ਬਹੁਤ ਵੈਲਿਊਬਲ ਮਿਨਰਲਸ ਜਿਹੜੇ ਨੇ ਉਹਨਾਂ ਦੀ ਧਰਤੀ ਦੇ ਵਿੱਚ ਆ, ਆਇਲ ਗੈਸ ਦੇ ਭੰਡਾਰ ਜਿਹੜੇ ਨੇ ਇਸ ਟਾਈਮ Greenland ਦੀ ਧਰਤੀ ਦੇ ਵਿੱਚ ਹਨ। ਮੈਂ ਇਹ ਤੋਂ ਪਹਿਲਾਂ ਥੋੜ੍ਹੀ ਜਿਹੀ ਚੀਜ਼ ਐਡ ਕਰਨਾ ਚਾਹਾਂਗਾ ਕਿ ਸੰਨ 1980 ਤੋਂ ਲੈ ਕੇ 2019 ਤੱਕ ਦੇ ਜਿਹੜੇ ਰਿਸਰਚ ਹੋਈ ਹੈ ਨਾਸਾ ਵੱਲੋਂ, ਉਹਦੇ 'ਚ ਇਹ ਆਇਆ ਕਿ ਆਰਟਿਕ ਦੀ ਜਿਹੜੀ ਬਰਫ਼ ਆ ਬਹੁਤ ਤੇਜ਼ੀ ਨਾਲ ਮੈਲਟ ਕਰ ਰਹੀ ਆ। 2100 ਸਨ ਤੱਕ ਆਉਂਦੇ ਆਉਂਦੇ, ਔਰ ਕਈ ਲੋਕਾਂ ਦਾ ਤੇ ਕਈ ਵਿਗਿਆਨੀਆਂ ਦਾ ਇਹ ਵੀ ਮੰਨਣਾ ਕਿ 2100 ਸਨ ਤੋਂ ਪਹਿਲਾਂ ਵੀ ਜਿਹੜੀ ਬਰਫ਼ ਆ ਆਰਟਿਕ ਦੀ ਮੈਲਟ ਡਾਊਨ ਹੋ ਜਾਏਗੀ। ਜਿਵੇਂ ਜਿਵੇਂ ਬਰਫ਼ ਮੈਲਟ ਡਾਊਨ ਹੋ ਰਹੀ ਆ, ਬਹੁਤ ਹੀ ਜ਼ਿਆਦਾ ਕਹਿ ਸਕਦੇ ਹਾਂ ਵੈਲਿਊਬਲ ਮਟੀਰੀਅਲ ਜਿਹੜਾ Greenland ਵਰਗੀ ਧਰਤੀ ਦੇ ਵਿੱਚੋਂ ਨਿਕਲਦਾ ਨਜ਼ਰ ਆ ਰਿਹਾ। ਹੁਣ ਜਦੋਂ Greenland ਦੇ ਲੋਕ ਆਜ਼ਾਦ ਹੋਣਗੇ, ਉਹਨਾਂ ਦੀ ਆਪਣੀ ਪਾਰਲੀਮੈਂਟ, ਮਤਲਬ ਜਦੋਂ ਉਹ ਕਿੰਗਡਮ ਆਫ ਡੈਨਮਾਰਕ ਤੋਂ ਬਾਹਰ ਹੋਣਗੇ, ਉਹ ਟੇਬਲ ਟਾਕ ਡਾਇਰੈਕਟਲੀ ਕਰ ਸਕਦੇ ਆ। ਹਾਂ, ਇੱਕ ਚੀਜ਼ ਜ਼ਰੂਰ ਹੈ, ਉਹਨਾਂ ਕੋਲ ਰਾਈਟ now infrastructure ਨਹੀਂ ਹੈ। Greenland ਦੀਆਂ ਜਿਹੜੀਆਂ ਕੰਡੀਸ਼ਨ ਨੇ, ਵੈਦਰ ਕੰਡੀਸ਼ਨ ਬਹੁਤ ਹਾਰਸ਼ ਨੇ। ਉਹਨਾਂ ਕੋਲ ਐਸੇ ਇਕਵਿਪਮੈਂਟ ਨਹੀਂ ਹੈ ਜਿਹਦੇ ਨਾਲ ਉਹ ਇਹ ਚੀਜ਼ਾਂ ਦੀ ਮਾਈਨਿੰਗ ਕਰ ਸਕਣ। ਮਾਈਨਿੰਗ ਦੇ ਵਿੱਚ ਉੱਥੇ ਯੂਰੇਨੀਅਮ ਦੇ ਟਰੇਸ ਵੀ ਪਾਏ ਗਏ ਆ, ਜਿਹਦੇ ਕਰਕੇ ਇੱਕ ਰਿਸਕ ਫੈਕਟਰ ਵੀ ਜ਼ਰੂਰ ਬਣਿਆ ਹੋਇਆ। ਸੋ ਇਹ 'ਚ ਕੋਈ ਡਾਊਟ ਨਹੀਂ ਕਿ ਉਹਨਾਂ ਨੂੰ ਇਸ ਟਾਈਮ ਅਮਰੀਕਾ, ਚਾਈਨਾ ਵਰਗੇ ਦੇਸ਼ਾਂ ਦੀ ਲੋੜ ਵੀ ਹੈ, ਪਰ ਚਾਈਨਾ ਤੇ ਰਸ਼ੀਆ ਦਾ ਜਿਹੜਾ ਸੁਭਾਵਿਕ ਹੈ ਕਿ ਉੱਥੇ ਕਾਈਂਡ ਆਫ ਡਿਕਟੇਟਰਸ਼ਿਪ ਹੋਣ ਕਰਕੇ ਸੁਭਾਵਿਕ ਜਿਹਾ ਕੰਮ ਹੈ ਕਿ ਇਹਨਾਂ ਦਾ ਜਿਹੜਾ ਝੁਕਾਅ ਆ ਉਹ ਟੂਵਰਡਸ ਅਮਰੀਕਾ ਜਾਂ Europe ਵੱਲ ਹੀ ਹੋਏਗਾ ਕੱਲ੍ਹ ਨੂੰ ਟੇਬਲ ਟਾਕ ਦੇ ਵਿੱਚ ਜਦੋਂ ਇਹ discussion ਹੋਏਗੀ। ਸੋ ਇਹ ਇੱਕ ਵਧੀਆ ਤੇ ਇੱਕ ਬੜੇ ਹੀ ਜ਼ਿਆਦਾ ਆਉਣ ਵਾਲੇ ਸਮੇਂ ਦੇ ਵਿੱਚ ਇਕਨੋਮਿਕਲੀ ਗਰੋ ਕਰਨ ਵਾਲਾ ਦੇਸ਼ Greenland ਬਣ ਸਕਦਾ ਹੈ।
ਇੱਕ ਭਾਜੀ ਹੋਰ ਕੁਐਸਚਨ ਇਹ ਹੈ ਵੀ ਜਦੋਂ ਦੇ ਟਰੰਪ ਸਾਹਿਬ ਆਏ ਨੇ ਵਜ਼ਾਰਤ 'ਚ, ਉਦੋਂ ਦਾ ਇਹ ਮੁੱਦਾ ਬਹੁਤ ਭਖਿਆ ਹੋਇਆ। Greenland ਦੇ ਆਲੇ ਦੁਆਲੇ ਜਿੰਨੇ ਵੀ ਦੇਸ਼ ਨੇ ਜਾਂ ਉਹਨਾਂ ਦੀ ਅੱਖ ਬਹੁਤ ਆ ਗਈ ਹੈ Greenland ਤੇ। ਕਿਉਂ ਆਈ ਹੈ, ਕਿਉਂ ਮੁੱਦਾ ਭਖ ਗਿਆ? ਆਖਿਰਕਾਰ ਟਰੰਪ ਸਾਹਿਬ ਹੀ ਇਹ ਮੁੱਦੇ ਨੂੰ ਕਿਉਂ ਲੈ ਕੇ ਆਏ ਨੇ ਅੱਗੇ?
ਤਿੰਨ ਪੁਆਇੰਟ ਦੇ ਵਿੱਚ ਇਹਦਾ ਜਵਾਬ ਹੈ ਜੀ।
ਜੀ।
North West Sea route, Northern Sea route ਤੇ ਟਰਾਂਸਪੋਲਰ। ਇਹ ਤਿੰਨੋਂ ਰੂਟ ਦੀ ਅਗਰ ਗੱਲ ਕਰੀਏ, ਇਹ ਨਵੇਂ ਸੀ ਰੂਟ ਅਮਰਜ ਹੋਣਗੇ ਆਉਣ ਵਾਲੇ ਸਮੇਂ ਦੇ ਵਿੱਚ। ਹੁਣ ਅਗਰ ਅਸੀਂ ਦੇਖੀਏ ਤੇ ਅਗਰ US ਨੂੰ ਪੈਸੀਫਿਕ, ਈਵਨ ਕੈਨੇਡਾ ਦੀ ਵੈਸਟ ਸਾਈਡ ਨੂੰ ਵੀ ਅਗਰ ਪੈਸੀਫਿਕ ਰਾਊਟ ਦੇ ਥਰੂ Europe ਨੂੰ ਕੁਝ ਟ੍ਰੇਡ ਕਰਨ ਦੀ ਲੋੜ ਪੈਂਦੀ ਜਾਂ ਏਸ਼ੀਆ ਨੂੰ ਟ੍ਰੇਡ ਕਰਨ ਦੀ ਲੋੜ ਪੈਂਦੀ ਆ, ਤੇ ਉਹਨਾਂ ਨੂੰ ਬੜਾ ਹੀ ਲੰਬਾ ਰਾਊਟ ਜਿਹੜਾ ਵਾ ਉਹ ਲੈ ਕੇ ਜਾਣਾ ਪੈਂਦਾ ਵਾ ਪਨਾਮਾ ਕਨਾਲ ਦੇ ਥਰੂ। ਹੁਣ ਇਹ ਰਾਊਟ ਦੇ ਵਿੱਚ ਵੇਖਣਾ ਇਹ ਬਣਦਾ ਕਿ ਇੱਕ ਤੇ ਡਿਸਟੈਂਸ ਬਹੁਤ ਜ਼ਿਆਦਾ, ਦੂਜਾ ਲੱਖਾਂ ਹੀ ਡਾਲਰ ਦੇ ਖਰਚਾ ਜਿਹੜਾ ਹੁੰਦਾ, ਫਿਰ ਪਨਾਮਾ ਕਨਾਲ ਦੇ ਪੈਸੇਜ ਨੂੰ ਕ੍ਰਾਸ ਕਰਨ ਵਾਸਤੇ ਵੀ ਇੱਕ ਸਪੈਸੀਫਿਕ ਅਮਾਉਂਟ ਜਿਹੜਾ ਵਾ ਹਰ ਸ਼ਿਪ ਨੂੰ ਪੇ ਕਰਨਾ ਪੈਂਦਾ। ਇਹ ਇੱਕ ਬੜਾ ਵੱਡਾ ਕਾਰਨ ਹੈ। ਹੁਣ ਜਿਹੜਾ ਮੈਂ ਨਾਰਥ ਵੈਸਟ ਪੈਸੇਜ ਦੀ ਗੱਲ ਕੀਤੀ ਆ, ਇਹ ਕੈਨੇਡਾ ਦੇ ਉੱਪਰੋਂ ਦੀ ਇੱਕ ਪੈਸੇਜ ਹੈ, ਸੀ ਰਾਊਟ ਆ, ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਕਲੀਅਰ ਹੁੰਦਾ ਨਜ਼ਰ ਆਏਗਾ। ਹਾਲਾਂਕਿ ਕੈਨੇਡਾ ਨੇ ਸੰਨ 2014 ਦੇ ਵਿੱਚ ਤਕਰੀਬਨ ਤਕਰੀਬਨ 23,000 ਟਨ ਨਿਕਲ ਜਿਹੜਾ ਵਾ ਉਸ ਰੂਟ ਦੇ ਥਰੂ ਸਮਰਸ ਦੇ ਵਿੱਚ ਇਹਨਾਂ ਨੇ ਚਾਈਨਾ ਨੂੰ ਆਲਰੇਡੀ ਇੱਕ ਸ਼ਿਪ ਭੇਜਿਆ ਸੀ। Russia ਦੀ ਕੋਸਟ ਦੇ ਅਲੋਂਗ ਨਾਰਦਰਨ ਰਾਊਟ ਜ਼ਰੂਰ ਨਿਕਲਦਾ ਵਾ, ਟਰਾਂਸਪੋਲਰ ਜਿਹੜਾ ਰਾਊਟ ਆ ਇਹ ਵੀ ਇੱਕ ਆਉਣ ਵਾਲੇ ਸਮੇਂ ਦੇ ਵਿੱਚ ਇਮਰਜ ਹੁੰਦਾ ਨਜ਼ਰ ਆਉਂਦਾ। ਹੁਣ ਟਰੰਪ ਸਾਹਿਬ ਨੇ ਇਹ ਮੁੱਦਾ ਚੁੱਕਿਆ, ਜੇ ਅੱਜ ਟਰੰਪ ਸਾਹਿਬ ਨਾ ਹੁੰਦੇ, ਟਰੰਪ ਦੀ ਜਗ੍ਹਾ ਕੋਈ ਹੋਰ ਪ੍ਰੈਜ਼ੀਡੈਂਟ ਹੁੰਦਾ, ਤੇ ਆਉਣ ਵਾਲੇ ਜੇ ਆਹ ਟਰਮ 'ਚ ਨਾ ਚੁੱਕਦੇ ਤੇ ਅਗਲੀ ਟਰਮ ਦੇ ਵਿੱਚ ਇਹ ਮੁੱਦਾ ਜ਼ਰੂਰ ਚੱਕਿਆ ਜਾਣਾ ਸੀ, ਕਿਉਂਕਿ ਜਿਹਦਾ ਜ਼ੋਰ ਇਸ ਟਾਈਮ ਦੇ ਉੱਪਰ ਬਲੂ ਵਾਟਰਸ ਦੇ ਉੱਪਰ ਹੋਏਗਾ। ਮੈਂ ਥੋੜ੍ਹਾ ਜਿਹਾ ਐਕਸਪਲੇਨ ਕਰ ਦੇਣਾ ਚਾਹੁੰਦਾ ਦਰਸ਼ਕਾਂ ਨੂੰ ਗ੍ਰੀਨ ਵਾਟਰ ਤੇ ਬਲੂ ਵਾਟਰ।
ਜੀ ਜੀ।
ਗ੍ਰੀਨ ਵਾਟਰ ਜਿਹੜੀਆਂ ਹੁੰਦੀਆਂ ਨੇ ਜ਼ਿਆਦਾਤਰ ਮੈਰੀਟਾਈਮ ਬਾਰਡਰਸ ਜਿਹੜੇ ਦੇਸ਼ਾਂ ਦੀ ਕੋਸਟ ਦੇ ਅਲੋਂਗ ਕੁਝ ਮਾਈਲਸ ਤੱਕ ਜਿਹੜੀ ਆ, ਜਿਹਨੂੰ ਕਹਿ ਸਕਦੇ ਕਿ ਅੰਤਰਰਾਸ਼ਟਰੀ ਸਰਹੱਦ ਤੋਂ ਪਹਿਲਾਂ ਜਿਹੜੇ ਹੁੰਦੇ ਆ, ਉਹ ਉਹਨਾਂ ਦੇਸ਼ਾਂ ਨੂੰ ਲੱਗਦੇ ਬਾਰਡਰ ਹੁੰਦੇ ਨੇ, ਉਹਨਾਂ ਨੂੰ ਅਸੀਂ ਗ੍ਰੀਨ ਵਾਟਰ ਕਹਿੰਦੇ ਆ। ਗ੍ਰੀਨ ਵਾਟਰ ਨੇਵੀਜ਼ ਬਹੁਤੇ ਦੇਸ਼ਾਂ ਨੇ ਰੱਖੀਆਂ ਹੁੰਦੀਆਂ ਨੇ। ਜਿਹੜੀ ਬਲੂ ਵਾਟਰ ਨੇਵੀ ਹੈ, ਜ਼ਿਆਦਾਤਰ ਸਭ ਤੋਂ ਵੱਡੀ ਅਮਰੀਕਾ ਦੀ ਨੇਵੀ ਹੈ ਜੀ blue water navy. So basically navigable routes ਦੇ ਵਿੱਚ ਅਮਰੀਕਾ ਦਾ ਕਹਿ ਸਕਦੇ ਕਬਜ਼ਾ ਹੈਗਾ। ਹੁਣ ਜਿਹੜਾ ਇਹ ਰਾਊਟ ਉੱਪਰ ਆ ਰਹੇ ਨੇ ਨਵੇਂ, ਇਹਨਾਂ ਉੱਪਰ ਅਧਿਕਾਰ ਉਹਨਾਂ ਦੇਸ਼ਾਂ ਦਾ ਜ਼ਿਆਦਾ ਹੋਏਗਾ ਜਿਨ੍ਹਾਂ ਦੀ ਕੋਸਟ ਉਹਨੂੰ ਲੱਗਦੀ ਹੋਊਗੀ, ਜਿਹਦੇ ਵਿੱਚ ਸਭ ਤੋਂ ਵੱਡਾ ਹੱਥ ਇਸ ਟਾਈਮ ਦੇ ਉੱਪਰ Russia ਦਾ ਆਉਂਦਾ ਜੀ, ਫਿਰ ਕੈਨੇਡਾ ਦਾ ਆਉਂਦਾ। ਅਮਰੀਕਾ ਦਾ ਆਰਟਿਕ ਦੇ ਉੱਪਰ ਹੱਕ ਓਨਾ ਕੁ ਹੁੰਦਾ ਜਿੰਨਾ ਕਿ ਅਲਾਸਕਾ ਹੈ। ਹੁਣ ਜੇ Greenland, ਜਿਹਦਾ ਬਹੁਤ ਹੀ ਵੱਡੀ ਟੈਰੀਟਰੀ ਮੰਨੀ ਜਾ ਸਕਦੀ ਹੈ, Greenland ਦੇ ਉੱਪਰ ਆਉਣ ਵਾਲੀ ਜਗ੍ਹਾ ਅਗਰ ਅਮਰੀਕਾ ਦੇ ਨਾਲ ਕੋਈ ਸਮਝੌਤਾ ਹੁੰਦਾ ਹੈ ਤੇ Greenland ਦੇ ਵੀ ਕਹਿ ਸਕਦੇ ਕਿ ਉੱਪਰਲਾ ਜਿਹੜਾ ਪੈਸੇਜ ਆ ਉਹ ਅਮਰੀਕਾ ਦੇ ਹੱਥ, ਸੀ ਰੂਟ ਉਹਦਾ ਕੰਟਰੋਲ ਆ ਸਕਦਾ। ਇਹਦੇ ਨਾਲ ਨਾਲ ਯੂਕੇ, ਆਈਸਲੈਂਡ, ਨਾਰਵੇ ਵੀ ਅਧਿਕਾਰ ਆਪਣਾ ਉਹਦੇ ਉੱਪਰ ਰੱਖਦੇ ਹਨ।
ਸੋ ਟਰੰਪ ਸਾਹਿਬ ਨੇ ਆਉਣ ਵਾਲੇ 30 ਸਾਲ ਜਾਂ 25 ਸਾਲ ਲਾ ਲਈਏ, ਪਹਿਲਾਂ ਹੀ ਵੇਖ ਕੇ ਉਹਨਾਂ ਨੂੰ ਪਤਾ ਵੀ ਇੱਕ ਨਵਾਂ ਟ੍ਰੇਡ ਰੂਟ ਐਸਟੈਬਲਿਸ਼ ਹੋਣਾ ਤੇ ਉਹਦੇ ਤੇ ਆਲਰੇਡੀ ਆਪਣਾ ਕੰਟਰੋਲ ਜਿਹੜਾ ਕਿ ਆਲਮੋਸਟ ਹੋ ਹੀ ਚੁੱਕਾ ਕਿ ਜੋ ਕਹਿ ਦਿੱਤਾ ਤੇ ਹੋਣਾ ਹੀ ਆ, ਆਪਣਾ ਕਬਜ਼ਾ ਕਰਨਾ ਚਾਹੁੰਦੇ ਆ।
ਬਿਲਕੁਲ, ਅਮਰੀਕਾ ਆਪਣਾ ਵੇਖੋ ਜੀ, ਇੱਕ ਟ੍ਰੇਡ ਦਾ ਯੁੱਗ ਹੈ, ਇਕਨੋਮੀ ਦਾ ਯੁੱਗ ਹੈ। ਹਰ ਕੋਈ ਇਕਨੋਮਿਕਲੀ ਹਰ ਕੰਟਰੀ ਆਪਣੇ ਆਪ ਨੂੰ ਗਰੋ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਸੋ ਫਾਰ ਅਮਰੀਕਾ ਸੁਪਰ ਪਾਵਰ ਹੋਣ ਦੇ ਨਾਤੇ ਬਹੁਤੇ ਜ਼ਿਆਦਾ, ਭਾਵੇਂ ਪੈਸੀਫਿਕ ਹੈ, ਚਾਹੇ ਐਟਲਾਂਟਿਕ ਆ, ਚਾਹੇ ਇੰਡੀਅਨ ਓਸ਼ਨ ਆ, ਹਰ ਬੰਨੇ ਚਾਈਨਾ ਨੂੰ ਕਿਸੇ ਨਾ ਕਿਸੇ ਤਰੀਕੇ ਘੇਰਦਾ ਆਇਆ ਹੈ। ਹੁਣ ਇੱਕ ਐਸਾ ਰਾਊਟ ਨਵਾਂ ਇਮਰਜ ਹੋਣਾ, ਹੁਣ ਅਸੀਂ ਗੱਲ ਕੀਤੀ 25-30 ਸਾਲ ਦੀ ਗੱਲ ਨਹੀਂ ਹੈ ਗੁਰਮੀਤ ਸਿੰਘ ਜੀ, ਇਹ ਦੇਸ਼ 100-100 ਸਾਲ, 150-150 ਸਾਲ ਐਡਵਾਂਸ ਚੀਜ਼ਾਂ ਦੀ ਪਲੈਨਿੰਗ ਕਰਕੇ ਚੱਲਦੇ ਹਨ।
ਅੱਛਾ ਜੀ।
ਇਹ ਆਪਣੇ ਇੱਕ ਪ੍ਰੈਜ਼ੀਡੈਂਟ ਦੀ ਜੇ ਉਮਰ ਹੈ, ਉਹ ਆਫ ਕੋਰਸ ਹੁਣ ਇੰਨੀ ਉਮਰ ਤੇ ਕਿਸੇ ਪ੍ਰੈਜ਼ੀਡੈਂਟ ਦੀ ਬਚੀ ਨਹੀਂ ਹੈ, ਰਾਈਟ, ਕਿ ਕਹਿ ਸਕੇ ਕਿ ਬਈ ਹੁਣ ਐਟਲੀਸਟ ਉਹ ਦੇਸ਼ ਦੀ ਜਿਹੜੀ ਬਿਊਰੋਕ੍ਰੇਸੀ ਆ ਉਹ ਇਹ ਪਲਾਨਸ ਤਿਆਰ ਕਰਦੀ ਆ ਕਿ ਆਉਣ ਵਾਲੇ 100 ਸਾਲ ਬਾਅਦ ਵੀ ਐਸੀ ਕਿਹੜੀ ਸਟ੍ਰੈਟਜੀ ਯੂਜ਼ ਕੀਤੀ ਜਾਵੇ ਜੀਓਪੋਲੀਟੀਕਲੀ ਜਿਹੜੀ ਉਹਨਾਂ ਦੇ ਦੇਸ਼ ਦੀ ਜਿਹੜੀ ਪਾਵਰ ਆ, ਜਿਹੜੀ ਉਹਨਾਂ ਦੀ ਸੱਤਾ ਹੈ ਵਰਲਡ ਨੂੰ ਕੰਟਰੋਲ ਕਰਨ ਵਾਸਤੇ, ਉਹ ਬਰਕਰਾਰ ਰਹੇ।
ਨਹੀਂ। ਇਹ ਜਿਵੇਂ ਕਿ ਹੁਣ ਆਪਾਂ ਇਸ ਮੁੱਦੇ ਤੇ ਗੱਲ ਕਰ ਰਹੇ ਹਾਂ ਜਿਹੜਾ ਕਿ ਬਹੁਤ ਜ਼ਿਆਦਾ ਪਬਲਿਕ ਹੋ ਚੁੱਕਿਆ, ਤੁਹਾਨੂੰ ਇਹ ਲੱਗਦਾ ਵੀ ਇਹ ਕਿਤੇ ਨਾ ਕਿਤੇ ਇਹਨਾਂ ਨੂੰ ਅੰਦਰ ਖਾਤੇ ਹੀ ਸੌਰਟ ਆਊਟ ਕਰ ਲੈਣਾ ਚਾਹੀਦਾ ਸੀਗਾ?
ਜੀ।
ਜਿੱਦਾਂ ਕਿ ਅਮਰੀਕਾ ਦੇ ਕੋਲ ਬਹੁਤ ਤਗੜੀਆਂ ਬਾਹਾਂ ਨੇ, CIA ਹੋ ਗਿਆ, USAID ਹੋ ਗਿਆ, ਕਿਤੇ ਨਾ ਕਿਤੇ ਇਹ ਉੱਦਾਂ ਵੀ ਤਾਂ ਸੌਰਟ ਆਊਟ ਕਰ ਸਕਦੇ ਸਨ ਕਿ ਸੌਰੀ, ਕਿ ਇਹਨਾਂ ਨੂੰ ਇਹਦੇ ਵਿੱਚ ਇਹਨੂੰ ਪਬਲਿਕ ਕਰਨ ਦੇ ਵਿੱਚ ਹੀ ਕਿਉਂ ਇਹਨਾਂ ਨੂੰ ਫਾਇਦਾ ਲੱਗਿਆ?
ਵੈਲ ਗੁਰਮੀਤ ਸਿੰਘ ਜੀ, USAID ਦਾ ਤੇ ਪਟਾਕਾ ਦੇ ਆਉਂਦੇ ਟਰੰਪ ਸਾਹਿਬ ਦੇ ਬੋਲ ਪਿਆ ਹੋਇਆ।
ਹਾਂਜੀ।
ਠੀਕ ਹੈ, CIA ਤੇ ਟਰੰਪ ਸਾਹਿਬ ਦੀ ਕਿੰਨੀ ਕੁ ਬਣਦੀ ਆ ਇਸ ਟਾਈਮ ਦੇ ਉੱਪਰ, ਉਹ ਵੀ ਅੱਜ ਦੇ ਮੀਡੀਆ ਤੋਂ ਇਹ ਗੱਲ ਲੁਕੀ ਨਹੀਂ ਹੋਈ। ਰਹੀ ਗੱਲ Greenland ਦੇ ਉੱਪਰ ਜਿਹੜਾ ਨੈਸਾ ਦਾ, ਜਿਵੇਂ ਮੈਂ ਪਹਿਲਾਂ ਵੀ ਬਿਆਨ ਕੀਤਾ ਸੀ ਕਿ ਖਾਸ ਕਰਕੇ 1980 ਤੋਂ ਲੈ ਕੇ 2019 ਦੇ ਵਿੱਚ ਜਿਹੜੀ ਸਟੱਡੀ ਰਿਸਰਚ ਹੋਈ ਹੈ, ਬਰਫ਼ ਜਿਹੜੀ ਆਰਟਿਕ ਦੇ ਵਿੱਚੋਂ ਮੈਲਟ ਹੋ ਰਹੀ ਆ, ਆਉਣ ਵਾਲੇ ਸਮੇਂ ਦੇ ਵਿੱਚ ਇਹ ਚੀਜ਼ਾਂ ਆਫ ਕੋਰਸ ਇਹ ਬਹੁਤ ਮਾਇਨੇ ਰੱਖਦੀਆਂ ਸਨ। ਇਹਨਾਂ ਨੂੰ ਹਿਡਨ ਨਹੀਂ ਸੀ ਰੱਖ ਸਕਦੇ। ਜੇ ਅਮਰੀਕਾ ਹਿਡਨ ਰੱਖਣ ਦੀ ਕੋਸ਼ਿਸ਼ ਵੀ ਕਰਦਾ, Greenland ਨੂੰ ਇਹਦਾ ਕੋਈ ਮੁਨਾਫਾ ਨਹੀਂ ਨਜ਼ਰ ਆਉਂਦਾ। ਸਿੱਧਾ ਹੱਥ ਮਿਲਾਇਆ ਮੁਨਾਫਾ ਨਹੀਂ ਆਉਂਦਾ। ਚਾਰ ਕੰਪੈਟੀਟਰ ਮਾਰਕੀਟ ਦੇ ਵਿੱਚ ਬੈਠੇ ਹੋਣਗੇ, ਟੇਬਲ ਟਾਕ ਹੋਊਗੀ ਤਾਂ ਉਹਨਾਂ ਨੂੰ ਬੈਨੀਫਿਟ ਨਜ਼ਰ ਆਉਂਦਾ। ਜੇ ਅਮਰੀਕਾ ਗੱਲ ਕਰੋਗੇ, ਜੇ ਅਮਰੀਕਾ ਹਿਡਨ ਖਾਤੇ ਵੀ ਇਹ ਗੱਲ ਕਰਨਾ ਚਾਹਵੇ ਤੇ ਆਫ ਕੋਰਸ Greenland ਤੇ ਯੂਰਪੀਅਨ ਯੂਨੀਅਨ ਜਿਹੜੀ ਹੈ, ਜਿਹੜੀ ਕਾਫੀ ਹੱਦ ਤੱਕ ਰਿਲਾਏ ਕਰਦੀ ਹੈ। ਵੇਖੋ, ਮੈਂ ਇਹ ਗੱਲ ਥੋੜ੍ਹਾ ਜਿਹਾ ਮੈਂ ਅਨਡਾਊਟਲੀ ਕਹਿ ਸਕਦਾ, ਠੀਕ ਹੈ, ਯੂਰਪੀਅਨ ਯੂਨੀਅਨ ਅੱਜ ਵੀ ਅਮਰੀਕਾ ਤੇ ਰਿਲਾਏ ਕਰਦੀ ਹੈ ਤੇ ਕਰਦੀ ਹੀ ਰਹੇਗੀ, ਕਿਉਂਕਿ ਯੂਰਪੀਅਨ ਯੂਨੀਅਨ ਤੇ ਅਮਰੀਕਾ ਇੱਕ ਨੇਟੋ ਐਲਾਈਜ਼ ਨੇ। ਹੁਣ ਮੈਂ ਇੱਕ ਛੋਟੀ ਜਿਹੀ ਗੱਲ ਇੱਥੇ ਐਡ ਕਰਦਾ।
ਜੇ ਅਮਰੀਕਾ ਨੇਟੋ ਤੋਂ ਬਾਹਰ ਹੋ ਜਾਂਦਾ, ਰਸ਼ੀਆ ਨੂੰ ਦੋ ਕੌੜੀ ਦਾ ਫਰਕ ਨਹੀਂ ਪੈਂਦਾ ਕਿ ਯੂਕਰੇਨ ਨੇਟੋ ਜੁਆਇਨ ਕਰਦਾ ਕਿ ਨਹੀਂ ਕਰਦਾ। ਸੋ ਇਹ ਇੱਕ ਬਹੁਤ ਹੀ ਇੰਪੋਰਟੈਂਟ ਅਲਾਇੰਸ। ਹਾਂ, ਇਹ ਜ਼ਰੂਰ ਹੋ ਸਕਦਾ ਕਿ ਜਿਵੇਂ ਟਰੰਪ ਸਾਹਿਬ ਬਹੁਤੇ ਮੂੰਹ ਫੱਟ ਨੇ, ਸਿੱਧੀ ਠੋਕ ਕੇ ਗੱਲ ਜ਼ਿਆਦਾ ਕਰਕੇ ਜ਼ਿਆਦਾ ਵਿਰੋਧੀ ਧਿਰਾਂ ਦੇ ਵਿੱਚ ਇਸ ਟਾਈਮ ਦੇ ਉੱਪਰ ਥੋੜ੍ਹੀ ਗਰਮੀ ਵੀ ਹੋਈ ਪਈ ਹੈ, ਉਹਨੂੰ ਕਿਸੇ ਨਾ ਕਿਸੇ ਇੱਕ ਕਹਿ ਸਕਦੇ ਪੋਲੀਟੀਕਲ ਤੇ ਇੱਕ ਫਾਰਮਲ ਤਰੀਕੇ ਨਾਲ ਵੀ ਸੁਲਝਾਇਆ ਜ਼ਰੂਰ ਜਾ ਸਕਦਾ ਸੀ।
ਬੇਸਿਕਲੀ ਬਿਲਕੁਲ ਜੀ, ਉਹੀ ਗੱਲ ਵੀ ਇਹਨਾਂ ਦਾ ਪਰਪਸ ਜਦੋਂ ਵੀ ਵਜ਼ਾਰਤ, ਰਿਪਬਲਿਕਨ ਵਜ਼ਾਰਤ ਆਈ ਹੈ, ਇਹ ਆਪਣੇ ਡਰਟੀ ਤਰੀਕੇ ਨਾਲ ਵਾਰਸ ਨਹੀਂ ਕਰਦੇ, ਇਹਨਾਂ ਨੂੰ ਸਿੱਧਾ ਹੀ ਆਪਣੀ ਗੱਲ ਕਰਕੇ ਮੁੱਦਾ ਸੁਲਝਾਇਆ।
ਜੀ
ਜਿੱਦਾਂ ਕਿ ਬਾਕੀ ਜਿਹੜੀਆਂ ਵਜ਼ਾਰਤਾਂ ਨੇ ਉਹ ਆਪਣਾ CAIA ਨੂੰ ਯੂਜ਼ ਕਰ ਸਕਦੇ ਨੇ, USAID ਨੂੰ ਯੂਜ਼ ਕਰਦੇ ਨੇ, ਬਟ ਜਿੱਦਾਂ ਕਿ ਤੁਸੀਂ ਐਕਸਪਲੇਨ ਕੀਤਾ ਐਗਜ਼ੈਕਟਲੀ ਉਹੀ ਰਿਪਬਲਿਕਨ ਸਰਕਾਰ ਜਿਹੜੀ ਆ ਆਪਣਾ ਸਿੱਧਾ ਹੀ ਧਾਵਾ ਬੋਲਦੀ ਆ।
ਜੀ।
ਅਮਰੀਕਾ ਨੇ ਅੱਜ ਤੱਕ ਕੋਈ ਵੀ ਕੰਟਰੀ ਆ ਜੇ ਦਬਕੇ ਨਾਲ ਨਹੀਂ ਤੇ ਉਹਨੂੰ ਡਰਟੀ ਤਰੀਕੇ ਨਾਲ ਢਾਹ ਲਿਆ। Greenland ਨੂੰ ਇਹ ਦੋਨੇ ਟੂਲ ਕਿਉਂ ਨਹੀਂ ਵਰਤ ਰਹੇ? ਇਹ ਕਿਹੜੇ ਤਰੀਕੇ ਨਾਲ ਕੀ ਕਰਨਾ ਚਾਹ ਰਹੇ ਆ?
ਗੁਰਮੀਤ ਸਿੰਘ ਜੀ, ਇਹ 'ਚ ਬੜਾ ਉਹਨਾਂ ਕੋਲ ਇੱਕ ਪੀਸਫੁਲ ਤਰੀਕੇ ਨਾਲ ਨੈਗੋਸ਼ੀਏਟ ਕਰਨ ਦਾ ਇੱਕ ਟੂਲ ਹੈਗਾ, ਬਿਜ਼ਨਸ ਟੂਲ ਹੈਗਾ ਇਸ ਕੇਸ ਦੇ ਵਿੱਚ। ਜਿਹੜੀਆਂ ਕੰਟਰੀਜ਼ ਦੀ ਤੁਸੀਂ ਗੱਲ ਕਰ ਰਹੇ ਹੋ ਕਿ ਜਿੱਥੇ ਢਾਹ ਲਿਆ, ਜਿਵੇਂ ਤੇ ਮਿਡਲ ਈਸਟ ਦੀ ਗੱਲ ਆ ਜਾਂਦੀ ਹੈ, ਆਪਾਂ ਆਫ ਕੋਰਸ ਗੱਲ ਕਰਦੇ ਹਾਂ ਅਫਗਾਨਿਸਤਾਨ ਦੀ ਵੀ ਗੱਲ ਆ ਜਾਂਦੀ ਹੈ ਕਿ ਜਿੱਥੇ ਉਹ ਕੰਟਰੀਜ਼ ਡਿਮੋਲਿਸ਼ ਹੋ ਗਈਆਂ, ਦੁਬਾਰਾ ਰੀਐਸਟੈਬਲਿਸ਼ ਨਹੀਂ ਹੋ ਪਾਈਆਂ। ਹਾਲਾਂਕਿ ਯੂਰਪੀਅਨ ਕੰਟਰੀਜ਼ ਨੂੰ ਵੀ ਅਮਰੀਕਾ ਨੇ ਵਰਲਡ ਵਾਰ 2 ਤੋਂ ਬਾਅਦ ਬਿਲੀਅਨਸ ਆਫ ਡਾਲਰ the help ਦੇ ਕੇ ਉਹਨਾਂ ਨੂੰ ਡਿਵੈਲਪ ਕੀਤਾ, ਰੀਐਸਟੈਬਲਿਸ਼ ਕਰਨ ਦੇ ਵਿੱਚ ਹੈਲਪ ਜ਼ਰੂਰ ਕੀਤਾ। ਇੱਥੇ ਦੱਸਣਾ ਚਾਹਾਂਗੇ ਕਿ ਸਾਊਦੀ ਅਰੇਬੀਆ ਨੂੰ ਵੀ ਅੱਜ ਉਹਦੀ ਡਿਵੈਲਪਮੈਂਟ ਪਿੱਛੇ, ਮਿਡਲ ਈਸਟ ਦੀਆਂ ਕਈ ਕੰਟਰੀਆਂ ਦੀ ਡਿਵੈਲਪਮੈਂਟ ਪਿੱਛੇ ਅਮਰੀਕਾ ਦਾ ਹੱਥ ਆ, ਉਹਦੇ ਐਡਮਿਨਿਸਟ੍ਰੇਟਿਵ ਸਕਿੱਲਸ ਦਾ ਬਹੁਤ ਵੱਡਾ ਹੱਥ ਆ, USAID ਦਾ ਬਹੁਤ ਵੱਡਾ ਹੱਥ ਆ। ਇਹ ਕੁਝ ਕੰਟਰੀਜ਼ ਐਸੀਆਂ ਨੇ ਜਿੱਥੇ ਡਿਸਪਿਊਟ ਉਹਨਾਂ ਦੇ ਆਪਸੀ ਬਹੁਤ ਜ਼ਿਆਦਾ ਹੁੰਦੇ ਨੇ, ਆਪਸੀ ਫਿਰਕਾ ਪ੍ਰਸਤੀ ਬਹੁਤ ਜ਼ਿਆਦਾ ਹੁੰਦੀ ਆ, ਆਪਸੀ ਉੱਥੇ ਧੜੇ ਬੰਦੀਆਂ ਬਹੁਤ ਜ਼ਿਆਦਾ ਬਣੀਆਂ ਹੁੰਦੀਆਂ ਨੇ ਉੱਥੇ, ਇਸ ਕਰਕੇ ਉਹਨਾਂ ਦਾ ਆਪਸੀ ਹੱਲ ਨਹੀਂ ਹੋ ਪਾਉਂਦਾ। ਇੱਕ ਟੇਬਲ 'ਤੇ ਉਸ ਕੰਟਰੀ ਦੇ ਜਿਹੜੇ ਲੋਕ ਆ, ਉਹਨਾਂ ਦੇ ਜਿਹੜੇ ਲੀਡਰ ਨੇ, ਉਹ ਨਹੀਂ ਬੈਠ ਪਾਉਂਦੇ। ਇਸ ਕਰਕੇ ਅਮਰੀਕਾ ਦਾ ਉੱਥੇ ਐਂਟਰ ਕਰਨਾ ਕਿਤੇ ਨਾ ਕਿਤੇ ਮੁਸ਼ਕਲ ਜ਼ਰੂਰ ਰਿਹਾ। ਬੜੀ ਕੰਟਰੋਵਰਸ਼ੀਅਲ ਜਿਹਾ ਇਹ ਬਿਆਨ ਆ, ਮੈਨੂੰ ਲੱਗਦਾ ਕਿ ਕਈ ਇਹਦੇ ਨਾਲ ਸਹਿਮਤ ਹੋਣਗੇ, ਕਈ ਨਹੀਂ ਵੀ, ਪਰ ਇਹ ਚੀਜ਼ ਵੇਖਣ ਚ ਆਈ ਆ ਕਿ ਜਿਨ੍ਹਾਂ ਕੰਟਰੀਆਂ ਦੀ ਲੀਡਰਸ਼ਿਪ ਚੰਗੀ ਆ ਅੱਗੇ ਫਰੰਟ ਦੇ ਉੱਪਰ, ਉਹਨਾਂ ਨੂੰ ਦਰਅਸਲ ਡਿਵੈਲਪਮੈਂਟ ਹੀ ਮਿਲੀ ਆ। ਸੇਮ ਕੇਸ ਅਸੀਂ Greenland ਦੇ ਵਿੱਚ ਲਾ ਸਕਦੇ ਹਾਂ ਕਿ ਜਿਹੜੇ ਅੱਜ ਦੀ ਡੇਟ ਦੇ ਵਿੱਚ ਜਿਹੜੇ ਲੋਕ ਨੇ, ਉਹ ਆਪਣੀ ਇੰਡੀਪੈਂਡੈਂਸ ਵਾਸਤੇ ਵਾਕਈ ਸੜਕਾਂ ਦੇ ਉੱਪਰ ਉਤਰਨਗੇ ਇੱਕ ਚੰਗੀ ਲੀਡਰਸ਼ਿਪ ਦੇ ਅੰਡਰ। ਇੱਕ ਪ੍ਰੋਪਰ ਡੈਮੋਕ੍ਰੈਟਿਕ ਕੰਟਰੀ ਹੈ, ਅਸੀਂ ਕਦੀ ਵੀ ਉੱਥੇ ਡਿਸਪਿਊਟ ਨਹੀਂ ਕਦੀ ਵੀ ਸੁਣਿਆ। ਸੋ ਹਾਂ, ਇਹ ਜ਼ਰੂਰ ਆ ਕਿ ਇੱਕ ਟੇਬਲ 'ਤੇ ਬਹਿ ਕੇ ਨੈਗੋਸੀਏਸ਼ਨ ਜਿਹੜੀਆਂ ਨੇ, ਉਹਨਾਂ ਦੇ ਆਉਣ ਵਾਲੇ ਸਮੇਂ ਦੇ ਉਹਨਾਂ ਦੇ ਭਵਿੱਖ ਵਾਸਤੇ ਬਹੁਤ ਹੀ ਵਧੀਆ ਹੋ ਸਕਦੀਆਂ ਨੇ, ਕਿਉਂਕਿ Greenland ਦੇ ਲੋਕਾਂ ਦਾ ਮੰਨਣਾ ਹੈ ਕਿ ਵਾਕਈ ਜਿਹੜਾ ਡੈਨਮਾਰਕ ਹੈ, ਇਹਦੇ ਅੰਡਰ ਤੇ ਉਹ ਗਰੋ ਕਰਨਾ ਉਹਨਾਂ ਦਾ ਲਗਭਗ ਨਾਮੁਮਕਿਨ ਹੀ ਜਾਪਦਾ। ਇਸ ਕਰਕੇ ਉਹਨਾਂ ਨੂੰ ਵੱਡੀਆਂ ਜਿਹੜੀਆਂ ਵਰਲਡ ਸੁਪਰ ਪਾਵਰ ਹੈ, ਉਹਨਾਂ ਦਾ ਹੱਥ ਤੇ ਫੜਨਾ ਹੀ ਪੈਣਾ।
ਵੈਰੀ ਗੁੱਡ ਜੀ। ਆਪਣੀ ਅੱਜ ਤੱਕ ਮਿਲਟਰੀ ਵੀ ਨਹੀਂ ਸਟੈਬਲਿਸ਼ ਕਰ ਸਕੇ Greenland ਦੇ ਲੋਕ, ਜਿਹੜਾ ਕਿ ਮੈਨੂੰ ਲੱਗਦਾ ਵੀ ਮੋਸਟ ਜ਼ਿਆਦਾ ਐਕਸਪੈਂਡੀਚਰ USA ਨੇ ਕੀਤਾ ਉਸ ਚੀਜ਼ ਨੂੰ ਲੈ ਕੇ, ਰਾਈਟ?
ਜੀ। ਜੀ।
ਡਿਫੈਂਸਿਵ ਮੋਡ ਦੇ ਵਿੱਚ ਆਏ ਆ ਤਾਂ ਆਲਵੇਜ਼ ਇਹਨਾਂ ਨੂੰ USA ਦੀ ਮਦਦ ਹੀ ਲੈਣੀ ਪਈ। ਹਾਲਾਂਕਿ ਅੱਜ ਤੱਕ ਕੋਈ ਵਾਰ ਤੇ ਨਹੀਂ ਕੀਤੀ Greenland ਨੇ, but for the sake of safety, ਜਿਹੜਾ ਕਿ ਇਸ ਟਾਈਮ ਦੇ ਉੱਤੇ USA ਦਾ ਹੱਥ ਆ।
ਜੀ।
ਫਿਰ ਡੈਨਮਾਰਕ ਆਪਣਾ ਜਸਟ ਹਿਸਟਰੀ ਨੂੰ ਅੱਗੇ ਲਿਆ ਕੇ ਹੀ ਇੱਕ ਕਬਜ਼ਾ ਲੈਣਾ ਚਾਹੁੰਦਾ ਜਾਂ ਆਪਣਾ ਟੈਗ ਲਾਉਣਾ ਚਾਹੁੰਦਾ?
ਵੈਲ ਗੁਰਮੀਤ ਸਿੰਘ ਜੀ, ਇੱਥੇ ਦੇਖਣਾ ਬੜਾ ਇੰਪੋਰਟੈਂਟ ਹੋਏਗਾ। ਯੂਰਪ ਯੂਨੀਅਨ ਨੇ ਹੁਣ ਤੱਕ ਆਪਣੇ ਆਪ ਨੂੰ ਇੱਕ ਬੜੀ ਹੀ ਪੀਸਫੁਲ ਢੰਗ ਦੇ ਨਾਲ ਇੱਕ ਡਿਵੈਲਪ ਕੀਤਾ, ਖਾਸ ਕਰਕੇ ਵਰਲਡ ਵਾਰ 2 ਤੋਂ ਬਾਅਦ ਉਸ ਕੰਟਰੀਜ਼ ਦੀ ਅਗਰ ਗੱਲ ਕਰੀਏ। ਨੋ ਡਾਊਟ ਇੰਡਸਟਰੀਅਲ ਰੈਵੋਲਿਊਸ਼ਨ ਜਿਹੜਾ ਉਹ ਉੱਥੋਂ ਸ਼ੁਰੂ ਹੋਇਆ, ਪਰ ਅੱਜ ਦੀ ਡੇਟ ਦੇ ਵਿੱਚ ਇਹ ਵੇਖਣਾ ਜ਼ਰੂਰ ਹੋਏਗਾ ਕਿ ਯੂਰਪ ਨੂੰ ਹੁਣ ਆਪਣੀ ਪਾਵਰ ਜਿਹੜੀ ਹੈ, ਮਿਲਟਰੀ ਪਾਵਰ ਹੈ, ਉਹ ਥੋੜ੍ਹੀ ਬੂਸਟ ਕਰਨ ਦੀ ਲੋੜ ਹੈ। ਜੇ ਯੂਰਪ ਯੂਨੀਅਨ, ਡੈਨਮਾਰਕ ਨੇ ਇਹ ਮਸਲਾ ਜਿਹੜਾ ਇਹ ਇਕੱਲਾ ਡੈਨਮਾਰਕ ਦਾ ਮਸਲਾ ਬਣਾ ਕੇ ਇਹ ਪੋਲੀਟੀਕਲ ਗਰਾਊਂਡਸ ਦੇ ਉੱਪਰ ਨਹੀਂ ਪ੍ਰੈਜ਼ੈਂਟ ਕੀਤਾ। ਡੈਨਮਾਰਕ ਨੇ ਇਹ ਕਿਹਾ ਕਿ ਇਹ ਮਸਲਾ ਯੂਰਪ ਦਾ ਮਸਲਾ ਹੈ, ਇਹ ਇਕੱਲੀ ਇੱਕ ਕੰਟਰੀ ਦਾ ਮਸਲਾ ਨਹੀਂ ਹੈ। ਹੁਣ ਇਹ ਦੇਖਣਾ ਜ਼ਰੂਰੀ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਯੂਰਪ ਯੂਨੀਅਨ ਇੱਕ ਟੇਬਲ 'ਤੇ ਬਹਿ ਕੇ ਕੋਈ ਇਹੋ ਜਿਹੀ ਡੀਲ ਕੋਈ ਪ੍ਰੈਜ਼ੈਂਟ ਕਰ ਸਕਦੇ ਨੇ Greenland ਨੂੰ ਕਿ Greenland ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨਾਲ ਜੁੜਨਾ ਪਸੰਦ ਕਰੇ ਰਾਦਰ ਦੈਨ America. ਪਰ ਮੈਨੂੰ ਫਿਰ ਵੀ ਇਹਦੇ 'ਚ ਕੋਈ ਡਾਊਟ ਲੱਗਦਾ, ਕਿਉਂਕਿ ਜਿਹੜੀ ਇੰਡਸਟਰੀਅਲ ਪਾਵਰ ਅੱਜ ਦੀ ਡੇਟ ਦੇ ਵਿੱਚ ਜਿੰਨੀ ਇਕੱਲੀ ਯੂਨਾਈਟਿਡ ਸਟੇਟਸ ਦੇ ਕੋਲ ਆ ਇਸ ਟਾਈਮ ਦੇ ਉੱਪਰ, ਉਹ ਉਨੀ ਸ਼ਾਇਦ ਯੂਰਪੀਅਨ ਯੂਨੀਅਨ ਤੋਂ ਨਾ ਹੋਵੇ। ਹਾਲਾਂਕਿ ਮੈਂ ਚਾਈਨਾ ਨੂੰ ਇਸ ਚੀਜ਼ ਦੇ ਵਿੱਚ ਇਨਕਲੂਡ ਨਹੀਂ ਕਰਦਾ, ਕਿਉਂਕਿ ਜ਼ਿਆਦਾਤਰ ਮੈਜੋਰਿਟੀ ਕੇਸਿਸ 'ਚ ਹਾਂ ਇੱਕ ਡੀਲ ਜ਼ਰੂਰ ਹੋ ਸਕਦੀ ਹੈ ਕਿਤੇ ਨਾ ਕਿਤੇ ਚਾਈਨਾ ਦੇ ਨਾਲ ਇੰਪੋਰਟ ਐਕਸਪੋਰਟ ਦੀ, ਪਰ ਜ਼ਿਆਦਾ ਜਿਹੜਾ ਹੱਥ ਆ ਰਿਲਾਈ ਜਿਹੜਾ ਰਹੇਗਾ Greenland ਆਪਣੀ ਸਿਕਿਉਰਿਟੀ ਸੇਫਟੀ ਨੂੰ ਲੈ ਕੇ, ਉਹ ਆਫ ਕੋਰਸ ਅਮਰੀਕਾ 'ਤੇ ਹੀ ਰਹੇਗਾ, ਜਿਵੇਂ ਅੱਜ ਦੀ ਡੇਟ ਦੇ ਵਿੱਚ ਕੁਝ ਮਿਡਲ ਈਸਟਰਨ ਕੰਟਰੀਜ਼ ਜਿਹੜੀਆਂ ਨੇ ਅੱਜ ਵੀ ਅਮਰੀਕਾ ਦੇ ਉੱਪਰ ਰਿਲਾਈ ਕਰਦੀਆਂ ਹਨ।
ਸੰਖੇਪ ਦੇ ਵਿੱਚ ਜਿਹੜੀ ਕਿ ਆਪਾਂ ਐਂਡ ਤੇ ਆ ਕੇ ਇਹਨੂੰ ਰੈਪ ਅਪ ਕਰੀਏ ਤੇ ਇਹੀ ਨਿਕਲਦਾ ਵੀ ਇੱਕ ਅੱਜ ਤੱਕ ਹੁਣ ਤੱਕ ਜਿੰਨੀਆਂ ਵੀ ਇਨੋਵੇਸ਼ਨਸ ਹੋਈਆਂ ਨੇ ਜਾਂ ਕੋਈ ਇਨੀਸ਼ੀਏਟਿਵ ਲਿਆ ਗਿਆ, ਤੇ ਜੇ ਉਹਦੇ ਵਿੱਚ ਅਮਰੀਕਾ ਇਨਵੋਲਵਡ ਆ ਤਾਂ ਉਹ ਵਰਲਡ ਦਾ ਇਨੀਸ਼ੀਏਟਿਵ ਹੋ ਚੁੱਕਿਆ। ਭਾਵੇਂ ਤੁਸੀਂ ਵਾਰ ਸੈਕਟਰ ਲਾ ਲਓ, ਇਕਨੋਮਿਕ ਲਾ ਲਓ, ਉੱਦਾਂ ਹੀ ਆ ਹੁਣ ਮੁੱਦਾ ਜਿਹੜਾ ਇੱਕ ਅਮਰੀਕਾ ਦੇ ਇਨੀਸ਼ੀਏਟਿਵ ਲੈਣ ਨਾਲ ਇਹ ਵਰਲਡ ਦਾ ਮੁੱਦਾ ਬਣ ਚੁੱਕਿਆ।
ਬਿਲਕੁਲ ਗੁਰਮੋਹਿਤ ਸਿੰਘ ਜੀ, ਕਹਿ ਸਕਦੇ ਹਾਂ ਅਸੀਂ ਬਾਕੀ ਕਿ ਇਹ ਵਰਲਡ ਦੇ ਵਿੱਚ ਜੋ ਵੀ ਅੱਜ ਚਾਹੇ ਪੋਲੀਟੀਕਲ ਆ ਚਾਹੇ ਇਕਨੋਮਿਕਲ ਆ, ਅਮਰੀਕਾ ਤੋਂ ਬਿਨਾਂ ਸੰਭਵ ਨਹੀਂ ਹੈ, ਜਾਂ ਕਹਿ ਸਕਦੇ ਹਾਂ ਕਿ ਵੱਡੀਆਂ ਕੰਟਰੀਜ਼ ਦੀ ਇਕੋਨਮੀ ਆਪਸ ਦੇ ਵਿੱਚ ਇੰਨੀ ਕੁ ਇੰਟਰਲੋਕ ਹੋ ਚੁੱਕੀ ਹੈ ਕਿ ਇਹਨਾਂ ਦਾ ਸਰਵਾਈਵਲ ਵੀ ਇੱਕ ਦੂਜੇ ਤੋਂ ਬਿਨਾਂ ਮੁਸ਼ਕਲ ਹੈ।
ਬਹੁਤ ਵਧੀਆ ਲੱਗਿਆ ਜਗਦੀਸ਼ ਸਿੰਘ ਜੀ ਤੁਹਾਡੇ ਨਾਲ ਗੱਲ ਕਰਕੇ। Thank you ਜੀ।
Thank you ਜੀ।